ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਸਿਧਾਂਤਾਂ ਦੇ ਪਿਆਰ ਵਿੱਚ ਇੱਕੋ ਰਾਤ ਵਿੱਚ ਲੰਬੀ ਚੌੜੀ ਰਿਆਸਤ ਛੱਡਣ ਵਾਲਾ, ਮਾਫੀ ਨੂੰ ਠੋਕਰ ਮਾਰ ਕੇ ਕਾਲੇ ਪਾਣੀ ਵਿੱਚ ਰਹਿਣਾ ਮਨਜ਼ੂਰ ਕਰਨ ਵਾਲਾ ਮਹਾਰਾਜਾ ਰਿਪੁਦਮਨ ਸਿੰਘ। ਮਹਾਰਾਜੇ ਦੇ ਪਿਆਰ ਵਿੱਚ ਅਤੇ ਉਸ ਦੇ ਰਾਜ ਦੀ ਬਹਾਲੀ ਵਿੱਚ ਸ਼ਹੀਦ ਹੋਣ ਵਾਲੇ ਸਿੱਖਾਂ ਦੀ ਗਾਥਾ ਬੜੀ ਲਾਸਾਨੀ ਹੈ। ਮਹਾਰਾਜ ਰਣਜੀਤ ਸਿੰਘ ਦੇ ਖਾਲਸਾ ਰਾਜ ਤੋਂ ਹਰ ਕੋਈ ਜਾਣੂ ਹੈ, ਪਰ ਪੰਜਾਬ ਵਿੱਚ ਕੁਝ ਅਜਿਹੀਆਂ ਵੀ ਸਿੱਖ ਰਿਆਸਤਾਂ ਸਨ ਜਿਨ੍ਹਾਂ ਦਾ ਦਬਦਬਾ ਮਾਲਵਾ ਖੇਤਰ ਵਿੱਚ ਦੇਖ ਕੇ ਅਤੇ ਸ਼ਾਨੋ ਸ਼ੋਹਰਤ ਵੇਖ ਕੇ ਅੰਗਰੇਜ਼ਾਂ ਦੀ ਵੀ ਅੱਖ ਮੈਲੀ ਹੁੰਦੀ ਸੀ, ਤੇ ਉਹਨਾਂ ਵਿੱਚੋਂ ਇੱਕ ਸੀ ਨਾਭਾ ਰਿਆਸਤ। ਲਾਹੌਰ ਤੋਂ ਦਿੱਲੀ ਸਲਤਨਤ ਦੀ ਨਾਭੀ ਵਿਚਕਾਰ ਪੈਂਦੇ ਇਸ ਇਲਾਕੇ ਨੂੰ ਨਾਭਾ ਕਿਹਾ ਜਾਂਦਾ ਹੈ, ਜੋ ਦਿੱਲੀ ਤੋਂ ਲਗਭਗ ਦੋ ਸੌ ਇਕਾਹਠ ਕਿਲੋਮੀਟਰ ਦੂਰ ਹੈ ਤੇ ਜਿਸ ਦੀਆਂ ਫਿਜ਼ਾਵਾਂ ਵਿੱਚ ਅੱਜ ਵੀ ਰਾਜੇ ਮਹਾਰਾਜਿਆਂ ਦਾ ਇਤਿਹਾਸ ਗੂੰਜਦਾ ਹੈ। ਅੰਗਰੇਜ਼ਾਂ ਨਾਲ ਟੱਕਰ ਲੈਣ ਵਾਲੀ ਇਸ ਖਾਸ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ, ਜੋ ਮਹਾਰਾਜਾ ਹੀਰਾ ਸਿੰਘ ਜੀ ਦੇ ਸਪੁੱਤਰ ਸਨ, ਇੱਕ ਆਜ਼ਾਦ ਸੋਚ ਦੇ ਮਾਲਕ ਸਨ। ਜਦੋਂ ਉਹਨਾਂ ਦਾ ਰਾਜ ਤਿਲਕ ਹੋਣਾ ਸੀ ਤਾਂ ਅੰਗਰੇਜ਼ੀ ਰੀਤਾਂ ਦੇ ਉਲਟ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜ ਪਿਆਰਿਆਂ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਅਤੇ ਸੰਤ ਬਾਬਾ ਸੁੰਦਰ ਸਿੰਘ ਭਿੰਡਰਾਂ ਵਾਲਿਆਂ ਪਾਸੋਂ ਰਾਜ ਤਿਲਕ ਕਰਵਾਇਆ, ਜੋ ਅੰਗਰੇਜ਼ਾਂ ਨੂੰ ਰੜਕਣ ਲੱਗਾ। ਨੌਂ ਜੁਲਾਈ ਉੱਨੀ ਸੌ ਤੇਈ ਨੂੰ ਗੁਰਦੁਆਰਾ ਸੁਧਾਰ ਲਹਿਰ ਦੇ ਹੱਕ ਵਿੱਚ ਆਵਾਜ਼ ਉਠਾਉਣ ਕਾਰਨ ਅੰਗਰੇਜ਼ਾਂ ਨੇ ਉਹਨਾਂ ਨੂੰ ਗੱਦੀਆਂ ਉਤਾਰ ਦਿੱਤਾ। ਇਸ ਦੇ ਵਿਰੋਧ ਵਿੱਚ ਸ਼੍ਰੋਮਣੀ ਕਮੇਟੀ ਨੇ ਆਵਾਜ਼ ਉਠਾਈ ਅਤੇ ਜੈਤੋ ਦਾ ਮੋਰਚਾ ਲੱਗਿਆ। ਅੱਠ ਜੁਲਾਈ ਉੱਨੀ ਸੌ ਤੇਈ ਦੀ ਰਾਤ ਨੂੰ ਮਹਾਰਾਜਾ ਨੂੰ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ ਤੇ ਅਗਲੀ ਸਵੇਰ ਉਹਨਾਂ ਨੂੰ ਦੇਹਰਾਦੂਨ ਰਾਹੀਂ ਕਾਲੇ ਪਾਣੀ ਭੇਜ ਦਿੱਤਾ ਗਿਆ, ਜਿੱਥੇ ਉਹ ਬਾਈ ਸਾਲ ਰਹੇ। ਜਦੋਂ ਉਹਨਾਂ ਨੂੰ ਮਾਫੀਨਾਮੇ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਜਦੋਂ ਸਿੱਖੀ ਲਈ ਤਖਤ ਤਾਜ ਛੱਡ ਦਿੱਤੇ ਤਾਂ ਹੁਣ ਮਾਫੀਨਾਮਾ ਨਹੀਂ, ਕਾਲੇ ਪਾਣੀ ਹੀ ਵਾਪਸ ਚੱਲੋ। ਜੈਤੋ ਦੇ ਮੋਰਚੇ ਵਿੱਚ ਸੈਂਕੜੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਅਰਦਾਸਾਂ ਕੀਤੀਆਂ। ਅੱਜ ਨਾਭਾ ਰਿਆਸਤ ਦੀ ਛੇਵੀਂ ਪੀੜ੍ਹੀ ਦੇ ਅਵਿਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਹੋਈ ਹੈ, ਜਿਸ ਨੇ ਆਪਣੀ ਜਿੱਦ ਨਾਲ ਦਿੱਲੀ ਤੋਂ ਵਾਪਸ ਆ ਕੇ ਆਪਣਾ ਵਿਰਸਾ ਸੰਭਾਲਿਆ ਅਤੇ ਹੀਰਾ ਮਹਿਲ ਦੁਬਾਰਾ ਹਾਸਲ ਕੀਤਾ ਹੈ। ਲੋਕ ਮੰਨਦੇ ਹਨ ਕਿ ਮਹਾਰਾਜਾ ਰਿਪੁਦਮਨ ਸਿੰਘ ਦਾ ਹੀ ਪੁਨਰ ਜਨਮ ਹੋਇਆ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।